ਛਾਪੇ ਮੈਂ ਤੈਨੂੰ ਕਿਹਾ, ਮੈਂ ਟਰੈਕਟਰ ਲੈ ਕੇ ਆਓ, ਚਲੋ ਚਲੋ ਕਰਾਂਗੇ ਆਪਾਂ ਤੇਲ ਦਾ ਵੀ ਰੇਗ।
ਤਾਂ ਦਰਿਆ ਸਤਲੁਜ ਦੀ ਹਰ ਇੱਕ ਪੱਖ ਤੋਂ, ਹਰ ਇੱਕ ਐਂਗਲ ਤੋਂ ਲਗਾਤਾਰ ਰਿਪੋਰਟ ਦਿਖਾਈ ਜਾ ਰਹੀ ਹੈ। ਇਸ ਵਕਤ ਅਸੀਂ ਉਸ ਥਾਂ ਤੇ ਮੌਜੂਦ ਹਾਂ ਜਿੱਥੇ ਇੱਕ ਦਰਿਆ ਨੇ ਵੱਡਾ ਖੋਰਾ ਲਾਇਆ ਹੋਇਆ ਸੀ। ਤਾਂ ਜਦੋਂ ਦਰਿਆ ਸਤਲੁਜ ਦੇ ਪੁਲ ਦੇ ਉੱਪਰ ਖੜੇ ਹੋਏ, ਜਦੋਂ ਮਹਿਤਪੁਰ ਤੋਂ ਜਗਰਾਉਂ ਰੋਡ ਜਾਂਦਾ ਤਾਂ ਚੜ੍ਹਦੇ ਵਾਲੇ ਪਾਸੇ ਛੋਲਿਆਂ ਦੇ ਨਜ਼ਦੀਕ ਦਰਿਆ ਨੇ ਵੱਡਾ ਖੋਰਾ ਲਾਇਆ ਹੋਇਆ ਸੀ। ਪਰ ਅਪਡੇਟ ਵੱਡੀ ਦੇ ਦਈਏ ਕਿ ਦਰਿਆ ਸਤਲੁਜ ਦਾ ਜਲ ਪੱਧਰ ਅਜੇ ਵੀ ਵੱਧ ਰਿਹਾ, ਅਜੇ ਰਾਹਤ ਦੀ ਕੋਈ ਖਬਰ ਨਹੀਂ ਹੈ। ਪਰ ਪ੍ਰਸ਼ਾਸਨ ਦੇ ਅਧਿਕਾਰੀ ਜਿੱਦਾਂ ਕੋਈ ਮਿਲਦਾ ਤਾਂ ਉਹ ਕਹਿ ਰਿਹਾ ਕਿ ਪਾਣੀ ਘਟ ਗਿਆ, ਪਰ ਆਸ-ਪਾਸ ਦੇ ਜੋ ਲੋਕ ਨੇ ਜਿਨ੍ਹਾਂ ਨੇ ਪਾਣੀ ਸਾਰਾ ਅੱਖੇ ਸਾਰਾ ਦਿਨ ਅੱਜ ਲੰਘ ਗਿਆ, ਕੱਲ੍ਹ ਦਾ ਵੀ ਲੰਘ ਗਿਆ, ਤਾਂ ਅਨੁਮਾਨ ਜੋ ਲਗਾਇਆ ਜਾ ਰਿਹਾ ਕਿ ਪਾਣੀ ਪਤਾ ਨਹੀਂ ਕਿੱਥੋਂ ਘਟਾ ਰਿਹਾ, ਇਸ ਜਗ੍ਹਾ ਤੇ ਤਾਂ ਪਾਣੀ ਅਜੇ ਬਿਲਕੁਲ ਵੀ ਘਟਿਆ ਨਹੀਂ ਹੈ। ਇਸ ਤੋਂ ਅੱਗੇ ਜੋ ਲੋਹੀਆਂ ਆ ਰਹੀ ਹੈ, ਉੱਥੇ ਹੁਣ ਪਾਣੀ ਹੋਰ ਅਪਡੇਟ ਦੇ ਦਈਏ ਕਿ ਹੋਰ ਵੀ ਜ਼ਿਆਦਾ ਵਧੇਗਾ। ਤਾਂ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ। ਤਕਰੀਬਨ ਜਿਸ ਜਗ੍ਹਾ ਤੇ ਅਸੀਂ ਖੜੇ ਆ, ਇੱਥੋਂ ਅੱਗੇ ਤਕਰੀਬਨ ਅੱਠ ਤੋਂ ਦਸ ਕਿਲੋਮੀਟਰ ਏਰੀਏ ਦੇ ਤੱਕ ਤਾਂ ਪੂਰਾ ਪਾਣੀ ਫੁੱਲ ਹੋ ਚੁੱਕਾ, ਝੋਨੇ ਸਾਰੇ ਤਬਾਹ ਹੋ ਚੁੱਕੇ ਆ। ਉਸ ਤੋਂ ਅੱਗੇ ਦੀ ਗੱਲ ਕਰੀਏ ਤਾਂ ਫਿਰ ਤਕਰੀਬਨ ਤਿੰਨ ਕੁ ਸੌ ਮੀਟਰ ਛੱਡ ਕੇ ਅੱਗੇ ਫਿਰ ਉਹ ਹਾਲਾਤ ਸ਼ੁਰੂ ਹੋ ਚੁੱਕੇ ਆ। ਕਈ ਥਾਵਾਂ ਤੇ ਦਰਿਆਵਾਂ ਨੇ ਵੱਡਾ ਖੋਰਾ ਲਾਇਆ ਹੋਇਆ ਹੈ। ਜੇਕਰ ਆਪਾਂ ਜਿੱਦਾਂ ਕਿ ਅਠਵੰਜਾ ਬੁਰਜੀ ਦੀ ਗੱਲ ਕਰੀਏ ਤਾਂ ਲਗਾਤਾਰ ਉੱਥੇ ਜੋ ਛਾਪੇ ਵਗੈਰਾ ਪਾਏ ਜਾ ਰਹੇ, ਜਿੱਥੇ ਦਰਿਆ ਨੇ ਖੋਰਾ ਲਾਇਆ ਕਿ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਤਾਂ ਹਾਲਾਤ ਬਹੁਤ ਮਾੜੇ ਨੇ। ਸਾਰਾ ਦਿਨ ਤੁਹਾਨੂੰ ਅੱਜ ਉਹ ਅਪਡੇਟ ਦਿੱਤੀ ਹੈ ਦਰਿਆ ਸਤਲੁਜ ਦੇ, ਤਾਂ ਲਗਾਤਾਰ ਪਾਣੀ ਵੱਧ ਰਿਹਾ ਸੀ ਤੇ ਬਹੁਤ ਸਾਰੇ ਕਰਸ਼ਾਦਪੁਰਾ ਪਿੰਡ ਜਿਹੜਾ ਕਿ ਸਿੱਧੂਆਂ ਬੇਟ ਦੇ ਵਿੱਚ ਪੈਂਦਾ, ਜ਼ਿਲ੍ਹਾ ਲੁਧਿਆਣਾ, ਤਾਂ ਉਹਨਾਂ ਨੇ ਆਪਣਾ ਸਮਾਨ ਚੱਕ ਕੇ ਬੰਨ੍ਹ ਦੇ ਉੱਪਰ ਰੱਖ ਲਿਆ। ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਐਂਟਰ, ਜਾਣੀ ਕਿ ਪਾਣੀ ਵੜ ਚੁੱਕਿਆ। ਤਾਂ ਵੱਖ-ਵੱਖ ਥਾਵਾਂ ਤੇ ਵੱਖ-ਵੱਖ ਅਪਡੇਟ ਤੁਹਾਨੂੰ ਦੇ ਰਿਹਾ ਲਗਾਤਾਰ। ਤਾਂ ਹੁਣ ਦੀ ਜੋ ਤਾਜ਼ਾ ਅਪਡੇਟ ਇਸ ਟਾਈਮ ਲਾਈਵ ਜੋ ਤਸਵੀਰਾਂ ਦੇਖ ਤੁਸੀਂ ਦੇਖ ਸਕਦੇ ਹੋ, ਰਾਤ ਦਾ ਹਨੇਰੇ ਦਾ ਟਾਈਮ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਅਜੇ ਵੀ ਲਗਾਤਾਰ ਵੱਧ ਰਿਹਾ, ਅਜੇ ਤੱਕ ਕੋਈ ਰਾਹਤ ਦਾ ਕੋਈ ਖਬਰ ਨਹੀਂ ਹੈ। ਤੇ ਇੱਧਰ ਸਰਪੰਚ, ਸਾਬਕਾ ਸਰਪੰਚ ਹੈ, ਸਰਪੰਚ ਉਹਦੇ ਨਾਲ ਗੱਲਬਾਤ ਕਰਾਂਗੇ। ਸਰ, ਪਾਣੀ ਦੀ ਅਪਡੇਟ ਕੀ ਹੈ, ਕਿਸ ਤਰ੍ਹਾਂ ਲੱਗ ਰਿਹਾ ਪਾਣੀ ਘਟ ਰਿਹਾ ਕੋਈ ਇੱਥੇ?
ਦੇਖੋ ਜੀ, ਪਾਣੀ ਦਾ ਲੈਵਲ ਹਾਲੇ ਵੀ ਵੱਧ ਰਿਹਾ। ਪਾਣੀ ਪਾਣੀ ਜਦ ਦਾ ਮੈਂ ਸਵੇਰ ਤੋਂ ਬਾਰਾਂ ਵਜੇ ਤੋਂ ਦੇਖਣ ਲੱਗਾ, ਡੇਢ ਫੁੱਟ ਵਧਿਆ ਵਧਿਆ ਪਾਣੀ ਘੱਟੋ ਘੱਟ।
ਤੁਹਾਡੇ ਮੁਤਾਬਕ ਕਿੰਨਾ ਕੁ ਵੱਧ ਰਿਹਾ ਇਸ ਟਾਈਮ? ਤਾਂ ਜੇਕਰ ਹੁਣ ਦੀ ਆਪਾਂ ਗੱਲ ਕਰੀਏ ਤਾਂ ਇਸ ਟਾਈਮ ਪਾਣੀ ਦੀ ਸਥਿਤੀ ਕੀ ਹੈ?
ਸਥਿਤੀ ਇਹ ਹੈ ਵੀ ਜੇ ਮੰਨ ਲਓ ਪਾਣੀ ਹੋਰ ਵੀ ਵੱਧਦਾ ਤਾਂ ਹੋ ਸਕਦਾ ਇਹਦਾ ਆ ਜਿਹੜਾ ਬੰਨ੍ਹ ਆ ਸਾਡਾ, ਤੁਸੀਂ ਬੰਨ੍ਹ ਆ, ਇਹ ਸਾਨੂੰ ਖਤਰੇ ਤੋਂ ਪੂਰਾ ਖਤਰਾ ਪੈਦਾ ਹੋ ਸਕਦਾ।
ਇੱਥੇ ਖਤਰਾ ਪੈਦਾ ਹੋ ਸਕਦਾ ਹੈ ਤੇ ਖਤਰਾ ਪੈਦਾ ਕਿਤੇ ਨਾ ਕਿਤੇ ਜ਼ਰੂਰ ਹੋ ਸਕਦਾ।
ਹਾਂਜੀ।
ਅੱਗੇ ਹੋਰ ਸਰਪੰਚ ਵੀ ਨਾਲ ਨੇ, ਇਹਦੇ ਨਾਲ ਗੱਲਬਾਤ ਕਰਾਂਗੇ। ਸਰ, ਜਿੱਦਾਂ ਕਿ ਆਪਾਂ ਕੱਲ੍ਹ ਦੀ ਗੱਲ ਕਰੀਏ ਤਾਂ ਪਾਣੀ ਜੋ ਨੋਚ ਹੈ, ਦੋਨਾਂ ਪਾਸੇ ਪਾਣੀ ਨਹੀਂ ਸੀ, ਹੁਣ ਦੋਨਾਂ ਪਾਸੇ ਪਾਣੀ ਲੱਗ ਚੁੱਕਿਆ, ਝੋਨੇ ਤਾਂ ਲਗਭਗ ਤਬਾਹੀ ਖਤਮ ਹੋ ਚੁੱਕਿਆ। ਤਾਂ ਇਸ ਟਾਈਮ ਦੀ ਜੋ ਅਪਡੇਟ ਤੁਹਾਡੇ ਮੁਤਾਬਕ ਕੀ ਹੈ? ਪ੍ਰਸ਼ਾਸਨ ਤਾਂ ਕਹਿ ਰਿਹਾ ਕਿ ਪਾਣੀ ਘਟਿਆ, ਪਰ ਪਾਣੀ ਸਾਰੇ ਲੋਕ ਕਹਿ ਰਹੇ, ਇਕੱਲੇ ਸਰਪੰਚ ਸਾਹਿਬ ਨਹੀਂ ਕਹਿ ਰਹੇ, ਕਿੰਨੇ ਵੀ ਦੇਖਣ ਆਉਂਦੇ ਆ ਜਾਂ ਲੋਕ ਨਿਸ਼ਾਨੀਆਂ ਲਾ ਕੇ ਬੈਠੇ ਆ ਕਿ ਪਾਣੀ ਲਗਾਤਾਰ ਵੱਧ ਰਿਹਾ ਹੈ।
ਹਾਂਜੀ ਹਾਂਜੀ, ਨਹੀਂ ਬਿਲਕੁਲ ਸਰ, ਪਾਣੀ ਲਗਾਤਾਰ ਵਧ ਰਿਹਾ। ਪਾਣੀ ਦਾ ਜਿਹੜਾ ਵੀ ਜਿੰਨਾ ਵੀ ਆ ਉੱਪਰ ਤੋਂ ਉੱਪਰ ਲੈਵਲ ਆ ਰਿਹਾ ਹੈ।
ਤੇ ਕੋਈ ਇੱਥੇ ਜਿਹੜੇ ਕੋਈ ਕਿਸ਼ਤੀਆਂ ਦਾ ਪ੍ਰਬੰਧ ਜਾਂ ਕੋਈ ਹੋਰ ਇੱਥੇ ਲੋੜ ਹੈ ਕੋਈ ਨੇੜੇ ਤੇੜੇ?
ਤੇ ਲੋੜ ਹੈਗੀ ਆ ਕਿ ਕਿਸ਼ਤੀਆਂ ਦੀ ਲੋੜ ਵੀ ਹੈਗੀ ਆ ਤੇ ਆਪਾਂ ਨੂੰ ਜਿੱਦਾਂ ਕਿ ਤਰਪਾਲਾਂ ਦੀ ਬੰਨ।
ਤਰਪਾਲਾਂ ਦੀ ਤਾਂ ਤੁਸੀਂ ਵੱਡੀ ਗੱਲ ਕੀਤੀ ਹੈ ਕਿ ਤਰਪਾਲਾਂ ਨੇ ਜੋ ਬਹੁਤ ਸਾਰੇ ਥਾਵਾਂ ਤੋਂ ਜੋ ਮਿਲੀਆਂ ਫਟੀਆਂ ਪੁਰਾਣੀਆਂ, ਪਰ ਲੋਕ ਅਜੇ ਤਰ੍ਹਾਂ ਤਰ੍ਹਾਂ ਕਰ ਰਹੇ ਨੇ।
ਹਾਂ ਹਾਂਜੀ,
ਬਾਰਿਸ਼ ਲਗਾਤਾਰ ਹੋਈ ਹੈ, ਛੱਤਾਂ ਚੋਰੀਆਂ ਨੇ, ਤਾਂ ਇਹ ਜੇਕਰ ਤਰਪਾਲਾਂ ਦੀ ਗੱਲ ਕਰੀਏ ਤਾਂ ਕਿੰਨੀ ਕੁ ਮਾਤਰਾ ਚਾਹੀਦੀ ਹੈ?
ਹਾਂ ਬਿਲਕੁਲ। ਸਾਡੇ ਅਸੀਂ ਰਾਏਪੁਰ ਗੁੱਜਰਾਂ ਦੇ ਮੌਜੂਦਾ ਸਰਪੰਚ ਆ, ਸਾਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਜਿਹੜੀ ਤਰਪਾਲ ਨਹੀਂ ਮਿਲੀ ਅਜੇ ਤੱਕ, ਨਹੀਂ ਮਿਲੀ।
ਪਿੰਡ ਦੇ ਵਿੱਚ ਕੋਈ ਤਰਪਾਲ ਜਾਂ ਵਗੈਰਾ ਹੋਰ ਕੁਛ ਆਇਆ?
ਬਹੁਤ ਮੰਗ ਕੀਤੀ ਹੈ ਪਰ ਨਹੀਂ ਮਿਲੀ,
ਪ੍ਰਸ਼ਾਸਨ ਵੱਲੋਂ ਕੋਈ ਸਹੂਲਤ ਆਈ ਹੋਵੇ?
ਨਹੀਂ ਆਈ ਜੀ ਕੋਈ ਸਹੂਲਤ,
ਤਾਂ ਸਰਪੰਚ ਸਾਹਿਬ, ਤੁਹਾਡੇ ਪਿੰਡ ਦੇ ਵਿੱਚ ਕੁਛ ਆਇਆ ਹੋਵੇ?
ਸਾਡੇ ਤਰਪਾਲਾਂ ਅੱਜ ਆਈਆਂ ਨੇ, ਕੁਛ ਮੰਨ ਲਓ ਆਟਾ ਵੀ ਆਇਆ, ਪਰ ਉਹ ਆਮ ਲੋਕਾਂ ਨੇ ਸਹਾਇਤਾ ਕੀਤੀ ਹੈ।
ਇਹ ਉਹ ਤਾਂ ਸਹਾਇਤਾ ਮੰਨ ਸਕਦੇ ਨਾ, ਪ੍ਰਸ਼ਾਸਨ ਦੇ ਵੱਲੋਂ ਕੀ ਕੀਤਾ ਗਿਆ?
ਇਹ ਹਾਂ, ਸਰਕਾਰ ਵੱਲੋਂ
ਸਰਕਾਰ ਵੱਲੋਂ
ਗਵਰਨਮੈਂਟ ਵੱਲੋਂ ਕੁਛ ਨਹੀਂ ਆਇਆ।
ਨਹੀਂ, ਸਰਕਾਰ ਵੱਲੋਂ ਕੁਛ ਨਹੀਂ ਆਇਆ ਹਾਲੇ ਤੱਕ।
ਸਰਕਾਰ ਵੱਲੋਂ ਕੁਛ ਨਹੀਂ ਦਿੱਤਾ ਗਿਆ।
ਮੈਂ ਕੱਲ੍ਹ ਵੀ ਇਹ ਸੂਚਨਾ ਦਿੱਤੀ ਸੀ।
ਕਿ ਲੋਕਾਂ ਨੂੰ ਲੋੜ ਹੈ ਇਸ ਟਾਈਮ, ਜਾਂ ਤੁਸੀਂ ਆਟੇ ਦੀ ਗੱਲ ਕੀਤੀ ਹੈ, ਕਿਸ ਚੀਜ਼ ਦੀ ਜੋ ਬਹੁਤ ਜ਼ਿਆਦਾ ਵੱਡੀ ਲੋੜ ਹੋਵੇ?
ਦੇਖੋ ਜੀ, ਜਿਹੜੇ ਮੰਨ ਲਓ ਬੰਨ੍ਹ ਦੇ ਅੰਦਰ ਬੈਠੇ ਆ, ਉਹ ਅੱਜ ਆਪਣਾ ਸਮਾਨ ਹੀ ਇਕੱਲਾ ਚੁੱਕ ਕੇ ਬਾਹਰ ਆਏ ਆ, ਨਾ ਕਿ ਉਹਨਾਂ ਕੋਲ ਆਟਾ, ਦਾਲ, ਕੋਈ ਖੰਡ ਵਗੈਰਾ ਕੋਈ ਚੀਜ਼ ਨਹੀਂ ਹੈਗੀ ਉਹਨਾਂ ਕੋਲੇ। ਅੱਜ ਹਰ ਇੱਕ ਚੀਜ਼ ਦੀ ਉਹਨਾਂ ਨੂੰ ਲੋੜ ਆ। ਸਰਕਾਰ ਜੇ ਸਹਾਇਤਾ ਕਰੇ ਤਾਂ ਮੰਨ ਲਓ ਜਿਹੜੇ ਜਿੰਨੇ ਵੀ ਬੰਨ੍ਹ ਦੇ ਅੰਦਰ ਬੈਠੇ ਆ, ਉਹਨਾਂ ਨੂੰ ਆਟੇ, ਦਾਲ, ਹਰ ਇੱਕ ਚੀਜ਼ ਦੀ ਲੋੜ ਆ।
ਸਰਪੰਚ ਸਾਹਿਬ, ਇੱਕ ਹੋਰ ਗੱਲ ਹੈ ਕਿ ਦੇਖੋ ਕਾਫੀ ਜ਼ਿਆਦਾ ਪਿੰਡ ਹੈ, ਤਾਂ ਪ੍ਰਸ਼ਾਸਨ ਨੂੰ ਮੈਂ ਕਹਿੰਦਾ ਕਿ ਇੱਕ ਪਾਸੇ ਰੱਖ ਦੇਣਾ ਚਾਹੀਦਾ, ਤਾਂ ਆਮ ਲੋਕਾਂ ਨੂੰ ਮਦਦ ਲਈ ਨਹੀਂ ਆਉਣਾ ਚਾਹੀਦਾ ਕਿ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਦੇ ਘਰਾਂ 'ਚ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਕਿ ਹੈਲਪ ਮਦਦ ਕਿਸੇ ਦੀ ਕਰਦੀ ਹੈ ਆਪਾਂ
ਦੇਖੋ ਜੀ, ਆਪਣੇ ਲੈਵਲ ਤੇ ਅੱਜ ਆਏ ਵੀ ਆ ਲੋਕ, ਸੇਵਾ ਕਰਕੇ ਗਏ ਆ। ਅਸੀਂ ਵੀ ਮਾੜਾ ਮੋਟਾ ਜਿੰਨਾ ਯੋਗਦਾਨ ਬਣਦਾ ਕਰੀ ਹਾਂ ਕਰ ਰਹੇ ਹਾਂ।
ਉਹਨਾਂ ਕਰ ਰਹੇ,
ਹਾਲੇ ਕਿ ਅਸੀਂ ਮੌਜੂਦਾ ਸਰਪੰਚ ਨਹੀਂ ਹੈ, ਸਾਬਕਾ ਸਰਪੰਚ ਹਾਂ, ਤੇ ਜਿੰਨੀ ਕੁ ਹੋ ਸਕਦੀ ਹੈ ਲੋਕਾਂ ਦਾ ਹਾਲਾਤ ਦੇਖੀਦੇ ਆ ਤਾਂ ਫੇਰ ਆਉਂਦਾ ਵੀ ਭਾਈ ਇੱਥੇ ਵੱਧ ਚੜ੍ਹ ਕੇ ਹਿੱਸਾ ਕਰੀਏ।
ਜਿੰਨੀ ਕੋ ਕੋਸ਼ਿਸ਼ ਜਾਰੀ ਹੈ ਤੁਹਾਡੀ ਸੇਵਾ ਕਰੀਏ। ਹੋਰ ਸਰਪੰਚ ਸਾਹਿਬ, ਕੁਛ ਗੱਲ ਕਹਿਣੀ ਚਾਹੋ ਪ੍ਰਸ਼ਾਸਨ ਲਈ?
ਹਾਂਜੀ।
ਪ੍ਰਸ਼ਾਸਨ ਲਈ ਤੇ ਇਹ ਗੱਲ ਅਸੀਂ ਕਹਿਣੀ ਚਾਹੁੰਦੇ ਕਿ ਉਹਨਾਂ ਦੇ ਜਿੰਨੇ ਵੀ ਨੁਮਾਇੰਦੇ ਇੱਥੇ ਕੋਈ ਪਹੁੰਚੇ ਨਹੀਂ ਸਾਡੇ ਕੋਲ ਤੇ ਕੋਈ ਵੀ ਬਾਂਹ ਫੜਨ ਨੂੰ ਸਾਡੀ ਤਿਆਰ ਨਹੀਂ, ਕਿਉਂਕਿ ਅਸੀਂ ਤਰਪਾਲਾਂ ਦੀ ਮੰਗ ਕੀਤੀ, ਉਹ ਵੀ ਲੋਕਾਂ ਦੀ ਛੱਤਾਂ ਕੱਚੀਆਂ ਨੇ, ਬਹੁਤ ਚੋਰੀਆਂ, ਬੁਰਾ ਹਾਲ ਆ, ਉਹਨਾਂ ਦੇ ਬਿਸਤਰਿਆਂ ਤੱਕ ਜਾਣੀ ਸਾਰਾ ਸਮਾਨ ਭੇਜ ਚੁੱਕਾ ਆ। ਅੱਜ ਵੀ ਮੈਨੂੰ ਪੰਜ ਸੱਤ ਫੋਨ ਆਏ ਆ ਵੀ ਸਰਪੰਚ ਸਾਹਿਬ ਸਾਰੇ ਪਿੰਡਾਂ 'ਚ ਤਰਪਾਲਾਂ ਆ ਰਹੀਆਂ, ਆਪਣੀਆਂ ਕਿਉਂ ਨਹੀਂ ਆ ਰਹੀਆਂ? ਅਸੀਂ ਪੂਰੀ ਮੰਗ ਕਰ ਰਹੇ ਹਾਂ ਪਰ ਸਾਨੂੰ ਦੇ ਹੀ ਨਹੀਂ ਰਹੇ, ਤੇ ਨਾ ਹੀ ਕੋਈ ਸਾਨੂੰ ਤਹਿਸੀਲ ਵੱਲੋਂ ਜਾਂ ਕੋਈ ਸਾਨੂੰ ਆਪਣੇ ਵੀਡੀਓ ਦਫ਼ਤਰ ਵੱਲੋਂ ਸਹੂਲਤ ਮਿਲ ਰਹੀ ਆ, ਕਿਸੇ ਵੱਲੋਂ ਐਸਡੀਐਮ ਸਾਹਿਬ ਵੱਲੋਂ ਨਹੀਂ ਮਿਲ ਰਹੀ, ਨਾ ਹੀ ਸਾਡੇ ਕੋਲ ਪਹੁੰਚ ਰਿਹਾ ਇੱਥੇ।
ਤਾਂ ਸਹੂਲਤ ਕੋਈ ਨਹੀਂ ਮਿਲ ਰਹੀ ਹੈ। ਪ੍ਰਸ਼ਾਸਨ ਦੇ ਹਾਲਾਤ ਇੰਨੀ ਪਤਲੀ ਹੋ ਚੁੱਕੀ ਹੈ ਕਿ ਤਰਪਾਲਾਂ ਵੀ ਜੋ ਦਿੱਤੀਆਂ ਉਹ ਫਟੀਆਂ ਪੁਰਾਣੀ ਦਿੱਤੀਆਂ, ਤੇ ਲੋਕ ਲਗਾਤਾਰ ਮਾਨ ਸਰਕਾਰ ਤੇ ਵੱਡੇ ਇਲਜ਼ਾਮ ਲਗਾ ਰਹੇ ਹੈ ਵੀ ਇਹ ਜੋ ਇਹ ਸਰਕਾਰ ਕਹਿੰਦੀ ਸੀ ਕਿ ਅਸੀਂ ਆਮ ਲੋਕਾਂ ਦੇ ਆ, ਆਮ ਲੋਕਾਂ ਦੇ ਵਿੱਚ ਰਹਿ ਕੇ ਕੰਮ ਕਰਾਂਗੇ, ਪਰ ਹੁਣ ਆਮ ਲੋਕ ਦਿਸਦੇ ਕਿਉਂ ਨਹੀਂ? ਹੁਣ ਇਹ ਆਮ ਤੋਂ ਖਾਸ ਕਿਉਂ ਹੋ ਗਿਆ? ਤਾਂ ਜੀਆਂ ਬਹੁਤ ਅੱਜ ਤਸਵੀਰਾਂ ਤੁਹਾਨੂੰ ਦਿਖਾਈਆਂ। ਦੂਜੇ ਪਾਸੇ ਅੱਜ ਲਗਾਤਾਰ ਬਾਰਿਸ਼ ਹੋਈ ਹੈ, ਰੈੱਡ ਅਲਰਟ ਜਲੰਧਰ ਦੇ ਵਿੱਚ ਤਿੰਨ ਜ਼ਿਲ੍ਹਿਆਂ ਦੇ ਵਿੱਚ ਰੈੱਡ ਅਲਰਟ ਕੀਤਾ ਗਿਆ। ਤਾਂ ਇਸ ਟਾਈਮ ਫੇਰ ਜੋ ਮੌਸਮ ਹੈ ਇੱਕ ਵਾਰ ਬੱਦਲ ਗਹਿਰੇ ਛਾਏ ਹੋਏ ਹੈ, ਤਾਂ ਬਾਰਿਸ਼ ਦੁਬਾਰਾ ਵੀ ਹੋ ਸਕਦੀ ਹੈ। ਭਾਖੜਾ ਦਾ ਜੋ ਲੈਵਲ ਹੈ ਸੋਲਾਂ ਸੌ।
ਅਠੱਤਰ ਦੇ ਤਕਰੀਬਨ ਹੋਣ ਵਾਲਾ, ਸਿਰਫ ਮਹਿਜ਼ ਦੋ ਫੁੱਟ ਖਤਰੇ ਦੇ ਨਿਸ਼ਾਨ ਤੋਂ ਥੱਲੇ ਚੱਲ ਰਿਹਾ। ਜਿੱਥੇ ਭਾਖੜਾ ਦਾ ਲੈਵਲ ਇੰਨਾ ਵੱਡਾ ਵੱਧ ਚੁੱਕਿਆ ਹੋਵੇ ਤਾਂ ਫਿਰ ਉੱਥੇ ਆਪਾਂ ਆਸ ਨਹੀਂ ਰੱਖ ਸਕਦੇ ਕਿ ਪਾਣੀ ਦਾ ਜਲ ਪੱਧਰ ਘਟੇਗਾ। ਆਉਣ ਵਾਲੇ ਸਮੇਂ 'ਚ ਪਾਣੀ ਹੋਰ ਵੀ ਵੱਧ ਸਕਦਾ, ਜੋ ਵੱਡੀ ਅਪਡੇਟ ਹੈ। ਅਸੀਂ ਕੋਈ ਡਰਾ ਨਹੀਂ ਰਹੇ ਜਾਂ ਕੋਈ ਪੈਨਿਕ ਕ੍ਰੀਏਟ ਨਹੀਂ ਕਰ ਰਹੇ। ਸਰਪੰਚ ਸਾਹਿਬ ਨੇ ਦੱਸਿਆ, ਇਹਨਾਂ ਨੇ ਵੀ ਦੱਸਿਆ, ਕਿਉਂਕਿ ਸਾਰਾ ਦਿਨ ਅੱਜ ਇੱਥੇ ਮੌਜੂਦ ਸੀ ਔਰ ਨਿਸ਼ਾਨੀਆਂ ਲਗਾ ਲਗਾ ਕੇ ਇੱਥੇ ਦੇਖਿਆ ਜਾਂਦਾ ਕਿ ਪਾਣੀ ਕਿੰਨਾ ਕੁ ਵੱਧ ਚੁੱਕਿਆ। ਤੁਸੀਂ ਕਿਸ ਏਰੀਏ ਤੋਂ ਦੇਖ ਰਹੇ ਹੋ, ਤੁਹਾਡੇ ਏਰੀਏ 'ਚ ਪਾਣੀ ਕਿੰਨਾ ਕੁ ਹੈ, ਤੁਸੀਂ ਜ਼ਰੂਰ ਦੱਸਿਓ। ਟੀਵੀ ਦੀ ਸਕਰੀਨ ਤੇ ਤੁਸੀਂ ਜੋ ਨੰਬਰ ਚੱਲ ਰਿਹਾ, ਤੁਸੀਂ ਕਮੈਂਟ ਬਾਕਸ ਜਾ ਕੇ ਕਮੈਂਟ ਕਰਿਓ। ਕੈਮਰਾਮੈਨ ਸੋਨੂ ਨਾਲ ਹਰਦੀਪ NNR news, ਦਰਿਆ ਸਤਲੁਜ।
ਮੈਂ।